ਘਰ ਚ ਕੌਣ ਕੌਣ ਸਰ ਮੇਰਾ ਨਾਮ ਸੁਖਦੇਵ ਸਿੰਘ ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ ਇੱਕ ਮੇਰੀ ਨੂੰਹ ਹੈ ਉਹਦਾ ਨਾਮ ਹੈਗਾ ਇਹ ਆਪਣਾ ਵਰਿੰਦਰ ਕੌਰ ਇੱਕ ਮੇਰੀ ਪੋਤੀ ਹੈ ਕੋਈ ਸਾਲ ਕਦੀ ਅਸੀਂ ਚਾਰੇ ਜੀ ਕਰਨ ਨੇ ਤਤਕੁਲ ਅਜੀ ਸਰ ਆਪਾਂ ਫੁਲਕਾ ਛੱਟ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਅੱਛਾ ਜੀ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ ਬੜਾ ਤਗੜਾ ਧਮਾਕਾ ਹੋਇਆ ਅਸੀਂ ਗੇਟ ਖੋਲ ਕੇ ਵੇਖਿਆ ਅੱਡ ਗੇਟ ਦੇ ਅੰਦਰ ਵੀ ਸਾਰਾ ਚੀਸ਼ੇ ਟੁੱਟ ਗਏ ਨੇ ਸਾਰਾ ਕੁਝ ਹੋ ਗਿਆ ਜੀ ਤੇ ਅਹੀ ਬਾਹਰ ਨਿਕਲੇ ਆ ਜਿੰਨੇ ਵਜੇ ਦੀ ਘਟਨਾ ਵਾ ਤੇ ਸਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ ਕੈਮਰੇ ਮੇਰੀ ਨੂੰ ਵੇਖਣ ਲਈ ਸੀ ਸ਼ਾਇਦ ਉਹਦੇ ਕਹਿਣ ਮਤਲਬ 7 ਵਜੇ ਕੇ ਕੁਛ ਮਿੰਟ ਦਾ ਟਾਈਮ ਹੈ ਇਹ ਕਿਉਂ ਇਹ ਘਟਨਾ ਵਾਪਰੀ ਕੋ ਅੰਦਾਜ਼ਾ ਹੈ ਕਿਸੇ ਨਾਲ ਲੜਦਾ ਕੋਈ ਸਰ ਮੈਂ ਮੇਰਾ ਕੁਪੀਜਾ ਹੈ ਪੰਜਾਬ ਪੁਲਿਸ ਚ ਪਰਮਦਾਸ਼ ਡਿਊਟੀ ਹੈ ਦੀ ਉਹਦਾ ਕਹਿਣੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ ਉਹਦੇ ਕਰਕੇ ਮੇਰੇ ਘਰ ਹੋ ਰਿਆ ਉਹ ਪਤੀ ਇੱਥੇ ਰਹਿੰਦਾ ਤਾ ਨਹੀਂ ਰਹਿੰਦਾ ਜੀ ਉਹਦਾ ਘਰ ਆ ਪੈਂਦਾ ਜੀ ਲਾਗੇ ਹਾੜੇ ਉਹ ਅਮਰਥਾ ਚਲ ਗਏ ਨੇ ਉਹਦੇ ਕਰਕੇ ਮੇਰੇ ਤੇ ਕੈਕ ਹੋ ਗਿਆ ਜਦੋਂ ਕਿ ਮੇਰਾ ਉਹਨਾਂ ਕੋਈ ਲੈਣ ਨਹੀਂ ਦੇਣ ਨਹੀਂ ਉਹ ਮੇਰੇ ਤੋਂ ਵੱਖ ਰਹਿੰਦਾ ਏ ਮੇਰਾ ਨਾ ਕੋਈ ਬੋਲਣਾ ਨਹੀਂ ਕੁਛ ਨਹੀਂ ਜਦੋਂ ਆਵਾਜ਼ ਆਈ ਕਿੰਨੀ ਵਾਰ ਸੀ ਸੱਤ ਕੁ ਹੀ ਅੰਦਾਜ਼ਾ ਲਾ ਸਕਦੇ ਨਾ ਇਹ ਤੋਂ ਸਾਰੀ ਕੋਠੀ ਦੇ ਸੀਛੇ ਟੁੱਟ ਗਏ ਨੇ ਸਾਰਾ ਘਟੜ ਇਹ ਤੋਂ ਆਵਾਜ਼ ਦਿੰਦਾ ਹੈ ਤੂੰ ਹੀ ਲਾ ਸਕਦੇ ਪੁਲਿਸ ਵੀ ਮੌਕੇ ਤੇ ਆਈ ਕਿ ਕਰਕੇ ਪੁਲਿਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀ ਵੀ ਆਰ ਜਿਹੜਾ ਕੈਮਰੇ ਵਾਲਾ ਉਹ ਚੁੱਕ ਕੇ ਲਾ ਗਏ ਨੇ ਬਿਨਾ ਪੁੱਛੇ ਤੋਂ ਪਤਾ ਨਹੀਂ ਕਿਉਂ ਲਾ ਗਏ ਇਹ ਮੈਂ ਨਹੀਂ ਕੁਝ ਕਹਿ ਸਕਦਾ ਜਦੋਂ ਇਹ ਬਲਾਸਟ ਹੋਇਆ ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ ਕੋਈ ਜਾਣੀ ਨੁਕਸਾਨ ਸਰ ਤੁਸੀਂ ਆਹ ਵੇਖੋ ਜਾਲੀ ਟੁੱਟ ਗਈ ਹੈ ਐਂਗਲ ਟੁੱਟ ਗਏ ਆ ਸ਼ੀਸ਼ੇ ਦੇ ਇੱਕ ਇੱਕ ਪਾਸੇ ਕਰੋ ਤੁਸੀਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨੁਕਸਾਨ ਕੋਈ ਨਹੀਂ ਇਹ ਬਚਾ ਲਿਆ ਪਹਿਲਾਂ ਵੀ ਉਹ ਕੈਮਰਾ ਟੁੱਟ ਗਿਆ ਜੀ ਉਹ ਵੇਖੋ ਕਿੱਥੇ ਨੇ ਤੁਹਾਡੇ ਬ੍ਰਿੰਦਰ ਕੌਰ ਜਦੋਂ ਬਲਾਸ ਹੋਇਆ ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ ਵਿੱਚ ਡੈਡੀ ਨਹੀਂ ਫਾਦਰ ਨਹੀਂ ਲੋ ਮਦਰ ਨਹੀਂ ਲੋ ਸੀ ਮੈਂ ਆਪਣੀ ਗੁਡੀਆਂ ਨੂੰ ਸੁਵਾਉਂਦਾ ਹੀ ਅੰਦਰ ਡੈਡੀ ਸੌਂਗੇ ਮਮੀ ਕੱਪੜੇ ਪ੍ਰੈਸ ਕਰਦੇ ਪਏ ਇਹ ਵੇੜੇ ਵਿੱਚ ਕੀ ਹੋਇਆ ਦੋ ਜਾਣੇ ਦੋ ਨਾ ਇੱਥੇ ਆਪਣੇ ਅੰਦਰ ਸੁੱਤੇ ਪਏ ਕੀ ਦਸੀਏ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਕਿੰਨੀ ਕਰਵਾ ਦੇ ਸਰਵਾਤ ਤਾਂ ਇਹੰਦਾ ਗੱਲਾ ਸਕਦੇ ਉਹ ਕੀ ਉਹਦਾ ਕੀ ਨਹੀਂ ਹੋਇਆ ਇਹ ਨਹੀਂ ਲਾ ਸਕਦੇ ਦੱਸੋ ਕੀ ਸੀਤ ਬਲੀ ਹੋਗੀ ਉੱਥੇ ਸਾਨੂੰ ਕੁਝ ਨਹੀਂ ਪਤਾ ਕਮਰੇ ਵਿੱਚ ਇਹ ਚੀਜ਼ ਆਈ ਹੈ ਦੋਵੇਂ ਮੁੰਡੇ ਮੋਟੇ ਸੇਕਾ ਗਿਆ ਹੈ ਬੱਸ ਬੱਸ ਧੌੜੀ